लास्ट टू मंथ बैक में बट अंग्रेजी होनी क्योंकि मैं लास्ट जो टूअर से सो आई वेंट बाई चांस इन मैक्सिको मैक्सिको सो आई सॉ वन थिंग ਕਲੱਬ ਉੱਤੇ ਲਿਖਿਆ ਸੀ ਕਿ ਮੈਕਸੀਕਨ ਪੰਜਾਬੀ ਕਲੱਬ ਹਾਰੋ ਸਟ੍ਰੀਟ ਇਟ ਵਾਸ ਅ ਬਿਊਟੀਫੁਲ ਸਰਪ੍ਰਾਈਜ਼ ਸੋ ਉਹ ਅੱਜ 1910 ਚ ਲਾਂਚ ਹੋਇਆ ਸੀ ਲੋਕੋਂ ਪੇਸ਼ਾਵਰ ਤੋਂ ਕਸੂਰ ਤੋਂ ਲਾਹੌਰ ਤੋਂ ਅੰਮ੍ਰਿਤਸਰ ਤੋਂ ਪੰਜਾਬ ਤੋਂ ਗੁਲਪੁਰੇ ਉੱਥੇ ਲੋਕ ਜਿਹੜੇ ਗਏ ਸੀ ਉਹ ਉੱਥੇ ਫਸ ਗਏ ਉਹਨਾਂ ਦੀ ਅੱਜ ਵੀ ਤੇਰੀ ਜਨਰੇਸ਼ਨ ਆ ਉਹ ਮੈਕਸੀਕਨ ਵੀ ਬੋਲਦੇ ਨੇ ਪਰ ਗਾਰੇ ਤੇ ਆਪੇ ਚੱਲਦੇ ਥਿਸ ਵਾਸ ਵੈਰੀ ਵੈਰੀ ਬਿਊਟੀਫੁਲ ਸਰਪ੍ਰਾਈਜ਼ ਉਹ ਮੈਕਸੀਕਨ ਵੀ ਬੋਲਦੇ ਪੰਜਾਬੀ ਵੀ ਬੋਲਦੇ ਆ ਦੇ ਸਪੀਕ ਹਿੰਦੀ ਆਲਸੋ ਟੂ ਬਟ ਮੋਰਓਵਰ ਦੇ ਸਪੀਕ ਮੈਕਸੀਕਨ ਤੇ ਪੱਕਾ ਵੀ ਬੰਦੇ ਨੇ ਤੇ ਉਹ ਆਪਣਾ ਪੰਜਾਬੀ ਵੀ ਬੋਲਦੇ ਆ ਸੂਫੀ ਵੀ ਗਾਉਂਦੇ ਆ ਬਟ ਮੈਕਸੀਕਨ ਮਿਊਜ਼ੀਸ਼ੀਅਨਸ ਰੋਲ ਆ ਦੇ ਨਾਲ ਹੁੰਦੇ ਆ ਇਹ ਮੈਨੂੰ ਆਪਣਾ ਬਹੁਤ ਇੱਕ ਅਵਲਾ ਜਿਹਾ ਸਟਪਣਾ ਜਿਹਾ ਲੱਗਿਆ ਮੇਰੇ ਲਈ ਇੱਕ ਬਹੁਤ ਹੀ ਖੂਬਸੂਰਤ ਇੱਕ ਬਾਤ ਲੱਗੀ ਤੁਹਾਨੂੰ अभी एक छोटी सी जैसे कहते हैं ट्रेन ट्रेन छोटी जिसकी गति बड़ी संयम वाली कंसिस्टेंस के साथ मैंने देन आई डिसाइडेड कि मैं अभी अपना एक सीरीज शुरू करूंगा अपार्ट फ्रॉम माय फिल्म प्ले सिंगिंग अपार्ट फ्रॉम माय कॉन्सर्ट्स मेकिंग द सीरीज ऑफ म्यूजिक वीडियोस राइट सब अलग अलग सब कंटेंट पे होंगे अलग अलग कंटेंट पे एक तरह के अंदर होगी। जैसे मैंने अभी इंटरटेनमेंट सेगमेंट चॉइस किया आई हैव चॉइस इंटरटेनमेंट सेगमेंट नेक्स्ट बच्चों के साथ होगा मोटिवेशनल होगा हिस्टोरिकल होगा इंटरटेनमेंट फिर दोबारा रिपीट किया जाएगा तो ये बात में हमारे आदरणीय साढ़े सत्कार योग सादे पिता समान मेरे गुरु भी ने इन्हों तो मैं ਗਾਣੇ ਦੀ ਸਾਦਗੀ ਸਿੱਖੀ ਆ ਇਹ ਗੱਲ ਪੱਕੀ ਆ ਕਿ ਗਾਣੇ ਦੀ ਜਿਹੜੀ ਫੋਕ ਨੂੰ ਕਿਦਾਂ ਸਾਦਾ ਤਰੀਕੇ ਨਾਲ ਕਵਿਤ ਕਨਵੈਕਸ਼ਨ ਕਿਉਂਕਿ ਜਦੋਂ ਮੈਂ ਇਹਨਾਂ ਦੇ ਚਰਨ ਹੀ ਲੱਗਿਆ ਹਾਂ ਇਹਨਾਂ ਨੇ ਇੱਕੋ ਹੀ ਗੱਲ ਸਮਝਾਈ ਕਿ ਲਫ਼ਜ਼ਾਂ ਨੂੰ ਗਾਇਆ ਵੀ ਹੈਵ ਟੂ ਐਕਸਪ੍ਰੈਸ ਫਸਟ ਆਫ ਆਲ ਦਾ ਵਰਡਸ ਥਰੂ ਟੂ ਦਾ ਵੌਇਸ ਇਹਨਾਂ ਨੇ ਕਿਹਾ ਕਿ ਅੱਛਾ ਕਰਦੇ ਹੋ ਬਹੁਤ ਵਧੀਆ ਗਾਉਣਾ ਐਪਰੀਸ਼ੀਏਸ਼ਨ ਕੀਤੀ ਪਰ ਲਫ਼ਜ਼ਾਂ ਨੂੰ ਗਾਇਆ ਉਹਦੇ ਨਾਲ ਇੱਕ ਨਵੀਂ ਕਾਮਦ ਆਈ ਲਫ਼ਜ਼ਾਂ ਨੂੰ ਪੜਨ ਦੀ ਆਦਤ ਪੈ ਗਈ ਗਾੜੀ ਵਿੱਚ ਫਿਰ ਇਹਨਾਂ ਨੂੰ ਮੈਂ ਜਦੋਂ ਅਰਜ਼ਕੀ ਦੀ ਆਪਣਾ ਗਾਣਾ ਪਹਿਲਾ ਗਾਣਾ ਕਰਨਾ ਫਿਰ ਰੱਗੇ ਵੀ ਆਪਣਾ ਗਾਦੇ ਰਹੇ ਤੇ ਇਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੇ ਕਿ ਇਦਾਂ ਲੱਗਦਾ ਮੈਨੂੰ ਕਿ ਤੋ ਨਾ ਤੇਰੇ ਗੜਜ ਸੁਪੇਰੇ ਵਸਦੇ ਮੈਂ ਕਿਦਾਂ ਕਿਤੇ ਕਿਤੇ ਜਦੋਂ ਵੀਣ ਵੱਜਦੀ ਹੈ ਨਾ ਉਹ ਤਾਂ ਮੈਨੂੰ ਲੱਗਦਾ ਮੈਂ ਕਿ ਇਹਦੇ ਤੇ ਲਿਖ ਦਿੰਦਾ ਵੀਣ ਦੇ उ द नागिनी कॉन्सेप्टेरी इजी फॉर इज एब्सुलटली क्लियर इन द पोएट्री सो आई वॉज नॉट इट वॉज नॉट टॉर मी टू कंपोज पोयट्री वॉज कॉन्सेप्ट आज

हर तरह के पक्ष होंगे पूरे मैं फिलहाल इंटरटेनमेंट फिल सब जुड़े फिर ये बड़े बड़े रंग बदलते जाएंगे धीरे धीरे अलग प्रकार के जो रंग आएंगे जैसे अभी मैं बच्चों के साथ कर रहा हूँ मोटिवेशनल बच्चों के साथ तो वो पूरा कंटेंट वैसा ही होगा तो ये पहला है अभी मुझे ऐसा लगता है कि मैं ये जो ट्रेन है ये मेरे किसी ने कहा कि इसकी गति क्या तय की है मैंने आरामदेह होगी कि जब जिसका मन चाहे जब चढ़ जाए मन जाए उतर जाए पर रुकने वाली नहीं है लेकिन ये अग्रेसिवली रन नहीं करेगी ये स्लोली बहुत मीठे स्वर की तरह आपकी लाइफ में धीरे धीरे आराम से चलती रहेगी और आप लोगों का सहयोग जो है वो डेफिनेटली वी absolutely uh, very much in love with एक्सुलेटली वेरी मच इन लव मीडिया आप लोग जो है वो पंजाबी पते पत्ते जाते हैं सो so media डेफिनेटली And सेक्टर uh, I hope so अगर आपके जहन में कोई क्वेश्चन है कोई बात है आप पूछ सकते हैं और uh, मैं मान साहब को उनका आशीर्वाद देता हूँ उनके दो शब्द हम सुन लेते हैं बस थैंक यू वेरी मच एंड वेलकम ऑल ऑफ यू थैंक यू थैंक यू वेरी मच मैं तो कहा कि सुविधा जो असर टिकाणा है पंजाब जितों में गया है गैर की है कि सुखविंदर से मेरा साथ है जो मैं जवान पूरा ਤੇ ਇਹ ਜੋ ਬੱਚਾ ਸੀ ਮੈਨੂੰ ਵੀ ਆਉਂਦਾ ਉਹ ਤੁਸੀਂ ਇਹ ਐਵੇਂ ਚਾਲਿਸ ਦੇ ਰੋਣ ਬਣ ਗਿਆ ਇਹ ਹੈ ਵੀ ਕੋਈ ਅਸੀਂ ਸਭ ਤੋਂ ਪਹਿਲਾਂ ਇਹ 뮤జిక్ ਡਾਇਰੈਕਟਰ ਬਣਿਆ ਮੇਰੇ ਹੁਦੈਤ ਤੋਂ ਬੰਦੇ ਆ ਗਾਣੇ ਕਿਸੇ ਨੂੰ ਨਾਮ ਪਤਾ ਹੋਵੇ ਇੱਕ ਕਲਾ ਸੀਗਾ ਅੰਮਰਸਰੀਆ ਮੁੰਡਿਆ ਉਹ ਕਹਿੰਦੀ ਇਹ ਕਰ ਗਿਆ ਪੂਰਾ ਇਸ ਵੀ ਤਰ੍ਹਾਂ ਉਹ ਆਇਆ ਸੀ ਯਾਦ ਉਹ ਲਾਈਨ ਬਰਦੀ ਤੁਗੀ ਉਹ ਲੈ ਕਿਤਾਬ ਲਈ ਮੇਰੇ ਬਾਹਰ ਜਿਹੜੇ ਔਰ ਲੋ ਫਰਜ਼ਾਨ ਨੇ ਕਿਹਾ ਕਦੇ ਪਰਖਤਾ ਲੈਣ ਮੇਰੇ ਤੇ ਕਦੇ ਪਰਖ ਕਰ ਸੋਰ ਅਮਰ ਸਿੰਘਾ ਮੁੰਡਿਆ ਕੱਚੀ ਕਲੀ ਦਾ ਤੋਂ ਸਭ ਤੋਂ ਪਹਿਲਾਂ ਮੈਂ ਇਹ ਗੱਲ ਚੁੱਪ ਚੁਪੀ ਤੇ ਉਹ ਤੋਂ ਪਤਾ ਕੀ ਤੇ ਲੋਕਾਂ ਨੇ ਬਾਤ ਇਹ ਮੇਰੇ ਰੁੱਤੀ ਅਸਤੀ ਜਸਤੀ ਦੀ ਗੱਲ ਹੈਗੀ ਫਿਰ ਉਹ ਕੋ ਫਿਰੋਦ ਕੀਤੀਆਂ ਇੱਕ ਮੁੰਡਾ ਸੌ ਸਾਦਾ ਬੁੜੀ ਪਸ਼ੂਰ ਵਸੀ ਜੀ ਗੱਲ ਤੋਂ ਉਸ ਯਾਦ ਗਾਣੇ ਜਿਸ ਤਰ੍ਹਾਂ ਰੱਬੀ ਸੇ ਪਰਣ ਗਿਆ ਵਿਸਾਲ ਮੇਰਾ ਸਾਲ ਜਿਹੇ ਜਿੱਚ ਲੱਗਦੀ ਜਨਾ ਅੱਜ ਕਨਣਾ ਪਹਿਲਾਂ ਅਸੀਂ 8 ਗਾਣੇ ਇੱਕ ਦੇ ਚੂ ਲੱਗਦੇ ਇਦੀ ਸੀ ਤੇ ਗਾਣੇ ਦੇ ਕੋਲ ਲਿਖਣ ਤੇ ਦੇ ਨਹੀਂ ਲੱਗੀ ਹੁੰਦੀ ਤਾਂ 5 4 ਮਿੰਟ ਦਾ ਕੰਮ ਹੀ ਹੁੰਦਾ ਪਰ ਜਿਸ ਤਰ੍ਹਾਂ ਦਾ ਟ੍ਰੈਂਡ ਚੱਲਦਾ ਅੱਜ ਯੁਕਸ ਖਾਸ ਕਰ ਤੁਯਾਪੀ ਗੀਤ ਉਹ ਸੰਗੀਤ ਰੁਲਿਆ ਪਿਆ ਕੁਝ ਊੜੇ ਜਿਹਾ ਬਾਇਸ ਮੈਂ ਸ਼ੁਕਰ ਨਹੀਂ ਕੋਈ ਹਾਲੀਵੁੱਡ ਚ ਇਹ ਡਬਟਾ ਆਇਆ ਦਾ ਆਹ ਹਾਲੀਵੁੱਡ ਬਾਲੀਵੁੱਡ

ਫਰ ਨੂੰਰ ਤਾਲ ਨੂੰ ਮਿਲਾ ਕੇ ਇੱਕ ਪੰਜਾਬੀ ਚ ਆਡੀਓ ਕੀਤਾ ਮੈਂ ਪਹਿਲੇ ਦਿਨ ਇਹ ਕਹਿੰਦਾ ਕਿ ਕਾ ਕੀਤਾ ਹਨ ਪਰ ਹੁਣ ਤਾਂ ਪਿਛਲੇ ਵਕਤ ਤੋਂ ਤਾਮਗੀਤ ਵਾਲੀ ਵੀਡੀਓ ਬਣ ਗਿਆ ਤੇ ਕਿ ਅੱਜ ਸਮੇਂ ਦੀ ਮੱਗ ਹੈ ਤੇ ਇਹ ਬੇਸਿਕਲੀ ਜਿਸ ਪੰਜਾਬੀ ਲੋਕਾਂ ਨੂੰ ਮਨਸਿਕੋਂ ਦੇ ਪਿਆਸੀ ਪਿਛਰਾ ਹੀ ਉਸਾਰਾ ਰਿਹਾ ਹੈ ਵੈਸੇ ਅੱਜ ਕੱਲ੍ਹ ਆਮ ਤੌਰ ਤੇ ਵਾਰਨੇ ਨੂੰ ਛੋਟਾ ਸਤਾ ਨਹੀਂ ਗਾ ਇਹ ਪਹਿਲਾਂ ਮੁਕੜੇ ਛੋੜਦੇ ਪਰ ਕਿਉਂਕਿ ਸ਼ੁਰੂ ਹੋਣਾ ਸੀਗਾ ਇਹ ਮੋਹਰਾਂ ਕਿਤਾਜ ਬੇਤਰਾਰ ਵੀ ਆਪਾਂ ਹੁਣ ਸਹੀ ਮਾਰੀ ਤੁਸੀਂ ਆਪ ਇਹ ਬੋਖ ਵੀ ਲਵਾ ਤੇ ਅਸਲ ਪੰਜਾਬੀ ਹੈ ਨਾ ਉਹ ਆਪਾਂ ਕਰ ਲਈਏ ਉਹ ਤੇਰੇ ਸਵਰਥ ਆ ਜੋ ਤੇਰੇ ਗਲੇ ਜਵਾ ਗਾ ਲੈ ਗਿਆ ਉਹ ਛੜੇ ਖੜੇ ਦੀ ਗੱਲ ਨਹੀਂ ਤੇ ਇਹ ਕੋਈ ਪ੍ਰਤਾਖਣ ਪ੍ਰਮਾਣ ਨਹੀਂ ਹੁੰਦਾ ਸੋ ਬਹੁਤੀ ਗੱਲਾਂ ਨਾ ਕਰਦੇ ਹੋ ਕਿ ਉਹ ਬੜੀ ਨਵੀਂ ਗੱਲ ਹੈ ਮੈਂ ਸ਼ੁਭ ਦਿਨ ਮੁਬਾਰਕ ਬਾਧਿਵਾਗਾ ਇਹ ਗੱਲ ਬਣ ਕੇ ਕਿ ਤੇ ਪੰਜਾਬੀ ਰਾਸ ਕੇ ਚੀਜ਼ ਪਹਿਲ ਕੀਤੀ ਹੈ ਇਸ ਰਾਕੇ ਤੋਂ ਵੀ ਕਰ ਦੇਣਗੇ ਤੇ ਬਾਕੀ ਸਾਰੇ ਆਪਾਂ ਬਿਲਕੁਲ ਹੀ ਕਹਿਦਾ ਪਤਾ ਕਰਦੇ ਆ ਜਸਮੀਤ ਪੰਜਾਬੀ ਉਹਦਾਤੀ ਹੋਗੀ ਪੰਜਾਬੀ ਭਾਸ਼ਾ ਨੂੰ ਦੇਖੋ ਕਰਤਾ ਤਾਂ ਕਿ ਕੋਈ ਹੋਰ ਤੁਸੀਂ ਕੀ ਕਹਿਣਾ ਚਾਹੋ ਇਹ ਮੈਂ ਪਹਿਲੀ ਵਾਰ ਸੁਣ ਰਿਹਾ ਕੱਲੇ ਹੋਇਆ ਤੇ ਭਾਵੇਂ ਉਹ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰਤੀ ਹੁਣ ਕਿ ਜਿਹੜਾ ਬਦਲ ਕੇ ਜਿਹਦੇ ਪੰਜਾਬੀ ਪਾਸ ਨਹੀਂ ਕੀਤੀ ਜਾਏ ਹੋਊਗੀ ਉਹ ਨੂੰ ਅਸੀਂ ਸਰਟੀਫਿਕੇਟ ਨਹੀਂ ਦੇਵਾਂਗੇ

हवां तो वर् तो नदी तो दरिया दरिया सागर वो कई चीजा नैचुरल इदा दू रोक ही नहीं जा सकता चाहे कोई भी भाषा हो जेबी की गल कर रहे तो, तो करते। मैं किसी भी भाषा के पथख उसका प्रवाह रोका ही नहीं जा सकता उसको कोई भी किसी भी सरकम कोई भी कंडीशन जो है वो इम्पलीमेंट हो नहीं पाएगी तो आई थिंक या तो सॉर्ट आउट हो चुका होगा या हो जाएगा वेरी गुड दैट्स वेरी गुड बिग कांग्रेचुलेशन फॉर दैट सुभेंद्र जी मेरा सवाल रे का थाने पहला था जी था। हां जी सत श्री काल तो आपके गाने सुन के बड़े होया और जो तो मैं आजकल आ ही सुन रहा और इसके नाल जिम्मेदारी भी ओटी तो मेरा सवाल भी कुछ यही है ਤੁਸੀਂ ਵਿੱਚ Logan no only fun is that kitna kitte eh sneha den di koshish hai ki punjabi gaane vich ek entertainment dikhawna hai ta dan ko bina bhi dikhaya ja sakta absolutely ji absolutely this was the first reason ye eh mera sab to pehla main apne director ne ehho galti ki thi ki koi hat ko implement mentality no gun only fun we will not promote weapons ਕਿਉਂਕਿ ਉੱਥੇ ਵੀ ਉਸ ਜਗ੍ਹਾ ਤੇ ਉਸ ਜਗ੍ਹਾ ਤੇ ਵੀ ਜਦੋਂ ਅੰਦਰ ਕਲਾਬ ਤੇ ਅੰਦਰ ਵੀ ਤੁਸੀਂ ਵਿਜ਼ਨ ਦੇਖਿਆ ਹੋਣਾ ਉੱਥੇ ਵੀ ਲਿਖਿਆ ਵੈਪਨਸ ਆਰ ਨਾਟ ਅਲੋਡ ਜਦੋਂ ਉਹ ਕ ਅੰਦਰ ਗੱਲ ਕਰਦੇ ਨੇ ਤਾਂ ਤਾਂਪਨ ਜ਼ਰੂਰ ਹੋਣਾ ਕਿ ਅਸੀਂ ਜਦੋਂ ਮौज मस्ती ਦੀ ਗੱਲ ਕਰਦੇ ਆ ਤੇ ਉੱਥੇ ਵੈਪਨ ਦੀ ਕੀ ਨੋ ਦਰਸ ਨੋ ਪਲੇਸ ਫਾਰ ਵੈਪਨ ਤੇ ਇਹੋ ਗੱਲ ਹੁੰਦੀ ਹੈ بس ਤੇ ਇਹ ਹੈ ਤੇ ਦੋ ਹੀ ਛੋਟੇ ਜਿਹੇ ਸ਼ਬਦ ਨੇ ਬਟ ਇਟ ਹਸਟ ਅ ਗ੍ਰੇਟ ਐਂਡ ਗ੍ਰੈਂਡ ਮੀਨਿੰਗ ਤੇ ਉਹ ਮੈਨੂੰ ਖੁਸ਼ੀ ਹੋਈ ਬਲਕਿ ਮੈਨੂੰ ਛੜੇ ਕਿ ਕਿ ਮੈਂ ਸਪੈਸੀਫਿਕਲੀ ਇਹਨੂੰ ਮੈਂਸ਼ਨ ਕੀਤਾ ਤੇ ਬਾਕੀ ਤੇ ਹਨ ਜੀ ਮਾਨ ਸਰ ਸਵਾਲ ਇਹ ਹੈ ਜੀ ਕਿ ਜਿਸ ਤਰੀਕੇ ਨਾਲ ਜਿਹੜਾ ਤੁਸੀਂ ਕੀਤਾ ਕਿ ਉਹ ਨਹੀਂ 85 86 ਦੇ ਵਿੱਚ ਕੀ ਤੇ ਨਾਲੇ ਮਿਕਪ ਉਸ ਤੋਂ ਪਹਿਲਾਂ ਦੇ ਇੱਕ ਮਾਈਕ ਇੱਕ ਮਾਈਕ ਦਿੰਦੇ ਹੋ ਕਾਫੀ ਸਾਲਾਂ ਦੇ ਵਿੱਚ میوزਿਕ ਇੰਡਸਟਰੀ ਦੇ ਵਿੱਚ ਬਹੁਤ ਬਦਲਾਅ ਆਇਆ ਪਰ ਕੋਟੇ ਹੀ ਹੁੰਦੇ ਹੋਏ ਇਹ ਗੱਲ ਕਿ ਕੋਈ ਵੀ ਪੀੜ੍ਹੀ ਹੋਵੇ ਪਸੰਦ ਕਰ ਲਈਗੀ। ਇਹ ਦੋ ਦਿਨ ਅਪਡੇਟ ਕਿਸ ਤਰੀਕੇ ਦੇ ਨਾਲ ਹੋ? ਹਾਂਜੀ। ਰਿਪੀਟ ਕਰੋ ਇਹ ਜੀ। ਮਾਤੌ ਅਵਾਜ਼ ਆ ਰਹੀ ਹੈ? ਹਾਂਜੀ। ਮਾਨ ਸਰ ਸਵਾਲ ਮੇਰਾ ਇਹ ਸੀ ਕਿ ਮੁਹੰਮਦ ਅਸਦੀਕ ਤੋਂ ਲੈ ਕੇ ਅੱਜ ਤੱਕ ਤੁਸੀਂ ਲਗਾਤਾਰ ਗੀਤ ਲਿਖ ਰਹੇ ਹੋ। ਹਰ ਟਾਈਮ ਦਾ ਆਪਣਾ ਇੱਕ ਫਲੇਵਰ ਰਿਹਾ। ਹਰ ਕਲਾਕਾਰ ਦਾ ਆਪਣਾ ਇੱਕ ਫਲੇਵਰ ਰਿਹਾ। ਗੀਤ ਉਦੋਂ ਵੀ ਤੁਹਾਡੇ ਪਸੰਦ ਕੀਤੇ ਜਾਂਦੇ ਸੀ ਅੱਜ ਵੀ ਕੀਤੇ ਜਾਂਦੇ ਆ ਸਮੇਂ ਦੇ ਨਾਲ ਅਪਡੇਟ ਕਿਸ ਤਰੀਕੇ ਨਾਲ ਰਹਿ ਰਹੇ ਹੋ ਕਿ ਅੱਜ ਨਾਗਰੀਵਰਗ ਗੀਤ ਮਾਡਰਨ ਗੀਤ ਕਹਿ ਸਕਦੇ ਆ ਉਹ ਵੀ ਲਿਖ ਰਹੇ ਹੋ ਮੁਹੰਮਦ ਜ਼ਦੀਕ ਦਾ ਜਿਹੜਾ ਪਿੰਡਾਂ ਦੇ ਵਿੱਚ ਗੀਤ ਸੁਨੇ ਜਾਂਦੇ ਸੀ ਉਹ ਵੀ ਕੀ ਤੁਸੀਂ ਦੇਖੋ ਇਹ ਤਖਦੀਬ ਹੋਇਆ ਉਹ ਵੀ ਲੈਣੀ ਜੜੀ ਭਾਵੇਂ ਤੋਂ ਆਪੂ ਹੀ ਲੋਪ ਭਾਵੇਂ ਕਲਾਬ ਦੇ ਪਰ ਬੀਰੋ ਉਹ ਵਧੀਆ ਫਸਲ ਵਧੀਆ ਹੋਊਗੀ ਗਾਨੇ ਦਾ ਪ੍ਰਾਣੀ ਲਾ ਕੜਾ ਹੋਈ ਹੈ ਇਹਦਾ ਨਵਾਸ ਹੈ ਜਿਹੜਾ ਨਾ ਉਹ ਨਵਾਸ ਇਸ ਵਕਤ ਉਤੋਂ ਪਾਇਆ ਗਿਆ ਗਾਨੇ ਦਾ ਪ੍ਰਾਣੀ ਨੇ ਇਹ ਗਾਣੇ ਪਹਿਲਾਂ ਕੀਤਾ ਸੀ ਜਿਆ ਸਾਹਿਬ ਨੇ ਵੀ ਇਸਾ ਦੀ ਕੀਤੀ ਹੋਣੀ ਸੀ ਸਰਸਾਲ ਉਹੀ ਗਾਣੇ ਉਹਨਾਂ ਨਵਾਸ ਗੁੰਦਰ ਨੇ ਆਪਣੀ ਨਵੀਂ ਬਾਦ ਨਵਾਂ ਟ੍ਰੀਟਮੈਂਟ ਜੋ ਵਾਕੰਤ ਦਾ ਮਿਊਜ਼ਿਕ ਚਾਹੀਦਾ ਖਖਰਾ ਜਿਆ ਮਿਊਜ਼ਿਕ ਚਾਹੀਦਾ ਨਾ ਉਹ ਮਿਊਜ਼ਿਕ ਉਹ ਰਿਦਮ ਉਹ ਨਵਾਦਾਂ ਵਾਲਾ ਜਿਹੜਾ ਦਰਦ ਲੱਗ ਜਾਂਦਾ ਗਿਆ ਗਾਨੇ ਤੇ ਗ੍ਰਿਪ ਹੋਈ ਹੈ ਫਿਰ ਆਉਹੀ ਹੈ ਬੋਤਲਾਂ ਨਵੀਆਂ ਲੈਦੀਆਂ ਨੇ ਬਾਕੀ ਤਾਂ ਫਿੱਕਾ ਸੁਭਿਨਤਾ ਨਹੀਂ ਹੈਗੀ ਕਿ ਕਿ ਬੱਲੇ ਬੱਲੇ ਖਵਾ ਖਵਾ ਨਹੀਂ ਜਾਦਾ ਹਾਂਜੀ ਹਾਂਜੀ ਤੇ ਮੋਸਰਾ ਦੀ ਗੀਤਾਂ ਦੀ ਆਦੀ ਹਾਂਜੀ ਹੈਲੋ ਸੀ ਸਰ ਸੱਚਾ ਸੱਚਾ ਸਰ ਗੁਰੂ ਰੇਸ਼ ਦੇ ਆਪਣਾ ਗਾਣਾ ਪਹਿਲਾਂ ਦੇਖਾਇ ਬੱਲੇ ਬੱਲੇ ਖਵਾ ਖਵਾ ਨਹੀਂ ਜਾਦਾ ਉਹ ਜੀ ਜੀ ਉਹ ਜਿਹੜੀ ਬਲੈਕ ਡਰੈਸ ਤੇ ਆ ਗਈ ਬਲੈਕ ਡਰੈਸ ਉਹ ਵਧੀਆ ਤੇ ਉਮਰ ਤੋਂ ਉਸੇ ਤਰ੍ਹਾਂ ਲੱਗ ਰਹੀ ਆ ਜੀ ਮੈਂ ਇੱਥੇ ਕਾਊਂਟਿੰਗ ਕਰਦਾ ਨਹੀਂ ਮੈਂ ਇਸ ਇਸ ਬਾਰੇ ਵੀ ਨਹੀਂ ਸੋਚਦਾ because of uh, I do not count that uh, how much I have done. मैं घुटता किन्ना करती क्योंकि मेरे वो आदत चली very constructive मेरे को ऐसा लगता कि मैं आज क्या कर रहा हूँ इस करके उधर तैयार ही नहीं है इसको उधर तक तो रहता है मैं so the reason is I do not count that how much I have done मैंने कितना अभी तक किया है कितना बेहतर किया हाँ कितना बेहतर कर सकता हूँ वो आज मैं वर्तमान चीज़ because I wish to live in present time i can understand that past can never be grieved if i wish to live in present time agar main vartman ch jeena waan ta mainu past di qadar karni pehni par ohde ch jeena nahi janda oh aaj to das saal ho gaye re dai main kali bade paaji ba keh re ha

आई अंडरस्टैंड कि मैं बहुत भी ज्यादा डिसिप्लिन नहीं अगर फॉलो कर सकता ते बाकी है, मलंग भी रहना चाहिए hmm. रहना था, रिलैक्स भी रहना चाहिए है ना बट कुछ चीज़ा पर्टिकुलर ऐसा जानू कर जरूरी है आवाज करनी करने वास्ते बाकी एक गल मैं समझाई सी किसी ने साढ़े जो संगीतु से ट्राई करो ਕੀ ਕੰਸਟਰਕਟਿਵ ਜਿਹੜੇ ਮਾਈਂਡਡ ਨੇ ਬਹੁਤ ਸਕਸੈਸਫੁਲ ਪੀਪਲ ਉਹਨਾਂ ਨਾਲ ਹੀ ਦੋਸਤੀ ਰੱਖੀ ਉਹਨਾਂ ਉਸੇ ਵਾਤਾਵਰਣ ਤੇ ਜਿਹੜੇ ਕੰਸਟਰਕਟਿਵ ਨੇ ਹਨਾ ਤੇ ਉਹਦਾਂ ਤੈਨੂੰ ਅਦਬ ਵੀ ਆਏਗਾ ਮੈਨਰਿਸਮ ਵੀ ਆਏਗਾ ਤੇ ਐਟੀਕੀਟਸ ਗਰੋ ਹੋਣਗੇ ਅੱਛੇ ਬਿਹਤਰ ਹੋਣਗੇ ਔਰ ਸਾਡੇ ਸਾਰੇ ਕੋਲ ਵਿੱਚ ਜਿਹੜੀ ਹੈਗੇ ਹੈਗੇ ਅਸੀਂ ਰੋਲੇ ਰੱਪੇ ਵਾਲੇ ਆ ਪਰ ਇੱਕ ਉਹ ਅਦਬ ਤੇ ਆ ਇੱਕ ਮੈਲੇਰੀਜ਼ਮ ਜੇ ਬਣਿਆ ਰਹਿੰਦਾ ਆਟੋਮੈਟਿਕਲ ਆਈ ਡੋ ਨੋਟ ਡੂ ਪ੍ਰੈਕਟਿਸ ਟੂ ਮੇਨਟੇਨ ਥੈਟ ਇਟ ਇਜ਼ ਆਲਰੇਡੀ ਥੇਅਰ ਇਨ ਦ ਬਲੱਡ ਤੇ ਉਹ ਚੀਜ਼ ਆ ਹੁਣ ਮੈਨੂੰ ਕਿਸੇ ਬਿਲਕੁਲ ਪੁੱਛਦੇ ਸੀ ਕਿ ਤੁਸੀਂ ਅੱਜ ਵੀ ਕਨਸੈਪਟਸ ਕਰਦੇ ਜੀ ਅੱਜ ਜ਼ਿਆਦਾ ਪੀਦੇ ਤਾਂ ਜ਼ਿਆਦਾ ਡਿਮਾਂਡ ਤੇ ਸੀ ਇਹ ਕਿਉਂ ਤੇ ਮੈਂ ਕਿਹਾ ਇਹਦੇ ਵਿੱਚ ਮੋਰ ਥੈਨ 80% ਇੱਕ ਐਲੀਮੈਂਟ ਹੈਗਾ ਅਪਾਰਟ ਫਰੋਮ ਇਸਿੰਗ ਉਹ ਆ ਵੈਲ ਬੀਹਿਵਡ ਗੁੱਡ ਮੈਲੇਰੀਜ਼ਮ ਅੱਛਾ ਮਾਹੌਲ ਬਣਾ ਕੇ ਪਾਵੇ ਤੁਸੀਂ ਤਾਂ ਭੁੜਕਦੇ ਰਹੋ ਉਹ ਗੱਲ ਵੱਖਰੀ ਆ ਪਾਵੇਂ ਤੁਸੀਂ ਮਖੌਲੀ ਵੀ ਹੁਬੂ ਰੋਲਾ ਵੀ ਪਾਓ ਪਰ ਕੋ ਕੋਦੇ ਰੋਲੇ ਦੀ ਵੀ ਸੌਂ ਨਾ ਬੜੀ ਨਿੱਕੀ ਜੀ ਹੋਣੀ ਚਾਹੀਦੀ ਹੈ ਸੋ ਦੈਟਸ ਵਾਈ ਆ ਥਿੰਕ ਆਮ ਜਿਵੇਂ ਸ਼ੋਨੀ ਗੱਲ ਕਰ ਰਹੇ ਜੀ ਉਹਨੇ ਕਿ ਜਿਵੇਂ ਆਪਣੀ ਵਿਦੇਸ਼ੀ ਟੂਰ ਦੀ ਗੱਲ ਕੀਤੀ ਸੀਗੀ ਤੇ ਅੱਜ ਜਿੱਥਾਂ ਕਿ ਮੈਂ ਉਹ ਮਾਨ ਕੰਟਰੀ ਵਿੱਚ ਵੇਖਿਆ ਕਿ ਉੱਥੇ ਅਰਬੀ ਲੋਕ ਸੀਗੇ ਬਟ ਫਿਰ ਵੀ ਉਹ ਮਾਨ ਦੇ ਸਲਾਲਾ ਸ਼ਹਿਰ ਤੇ ਮਸਕਰ ਵਿੱਚ ਯਾ ਰੋਹੀ ਸਰੀਪ ਵਿੱਚ ਆਪਦੇ ਗਾਣੇ ਬਹੁਤ ਅੱਗੇ ਚੱਲਦੇ ਹਾਂਜੀ ਔਰ ਪਾਕਿਸਤਾਨੀ ਲੋਕ ਵੀ ਆਪ ਨੂੰ ਬਹੁਤ ਮਾਣ ਦਿੰਦੇ ਜੀ ਜੀ ਕਰਦੇ ਕਰਦੇ ਤੁਹਾਡੀ ਸੌਂਗਾ ਆਪ ਦਾ ਫੇਵਰਟ ਹੈ ਜੀ ਆਹ ਕਬੱਡੀ ਆਪ ਕੋ ਬੈਠੇ ਨੇ ਹਾਂਜੀ ਕਬੱਡੀ ਦੇ ਨਾਮ ਕਰਤਾ ਤਰਤਾ ਇਹ ਸਰਬਾਜੀ ਰੈਡੀ ਦੁਨੀਆ ਦਾ ਕੇ ਗਾਣਾ ਚੱਲਦਾ ਰਹੇ ਬੰਦਾ ਚੱਲਦਾ ਰਹੇ ਥੈਂਕ ਯੂ ਬੇਕਾਪਸ ਥੈਂਕਸ ਅਲੌਟ ਥੈਂਕ ਯੂ ਸਤਿ ਸ੍ਰੀ ਅਕਾਲ ਦੋ ਹੋਰ ਲਾਈਵ ਸੁਣਾ ਦਿਓ ਅੱਜ ਜੀ ਪੰਤੇ ਜੱਪਾ ਰਤ ਸੇ ਤੇਰੀ ਅਲੜ ਉਮਰੀਆ 16 ਵਿੱਚ ਜਵਾਨੀ ਚੜ ਗਈ ਓਏ ਕੁੜੀ ਬਣ ਕੇ ਨਾਗੜੀ ਲੜੀ ਗਈ ਓਏ ਕੁੜੀ ਬਣ ਕੇ ਨਾਗੜੀ ਲੜ ਗਈ ਯੋ ਜੀਵਿੰਦਰ ਜੀ ਹਾਂ ਜੀ ਲਾਈਵ ਵੀ ਨਾ ਗਈ ਸਿਲਾਂ ਦੇ ਨੇੜੇ ਨਹੀਂ ਬਸ ਕਿਉਂ ਨਾ ਹੋਇਆ ਫਿਰ ਚੰਡੀਗੜ੍ਹ ਫੇਰੀ ਤੋਂ ਨਹੀਂ ਉਹਦੇ ਹਾਸਤੇ ਆਪਾਂ ਸਟੇਜ ਤੇ ਜਦੋਂ ਇੱਥੇ ਤੁਹਾਡੀ ਚੰਡੀਗੜ੍ਹ ਆਪਣੇ ਤੁਹਾਡੇ ਨਹੀਂ ਸਾਡੇ ਇੱਥੇ ਮੈਂ ਜਲਦੀ ਕਾਂਸੈਪਟ ਮੇਰਾ ਹੋ ਰਿਹਾ ਉਹ ਤੋਂ ਲਾਈਵ ਤੋਂ ਹੀ ਸ਼ੁਰੂ ਕਰਾਂਗਾ ਉਹ ਇੱਕ ਸੁਭਾਅ ਜਾਂ ਹੁੰਦਾ ਨਾ ਉਹਦਾ ਇਸ ਵੇਲੇ ਤਾ ਤੂੰ ਪ੍ਰਿੰਟ ਦਾ ਸੁਭਾਅ ਆ ਦੋ ਲਾਈਨ ਕੱਢੋ ਲੈਣਾ ਦੋ ਲੈਣਾ ਟਿਕਟ ਇਕੱਠੀ ਆ ਦੋ ਲਾਈਨਾਂ ਆ ਦੋ ਲਾਈਨਾਂ ਦਾ ਹੋ ਜਾ ਕਰਾਂਗੇ ਕਰਾਂਗੇ ਡੈਫੀਨਿਟ